ਵੇਸਾ ਵਰਤਮਾਨ ਕੇ ਜੀ ਆディਤਾਰਾਇ ਜੀ ਬਬਈ ਤੇ ਇਹ ਰਾਤ ਦੇ ਲੰਗਰੀ ਦੇ ਕਹਿਣ ਹੈ ਕਿ ਸਵੇਰੇ ਸਾਡੇ ਚਾਚੇ ਨਾਲ ਇਹ ਗੇੜਾ ਟੇ ਕਰਨ ਬਾਅਦ ਪੈਲੇ ਤੇ ਮਗਰੋਂ ਹੀ ਇਹ ਤਿੰਨੇ ਜਾਣੇ ਜੀ ਚਾਚਾ ਮੇਰਾ ਇੱਕ ਮੋਮਾ ਜੀ ਇੱਕ ਪਕੂਅ ਤੇ ਇੱਕ ਸੋਨੀਏ ਜੀ ਇਹ ਤਿੰਨੇ ਜੀ ਦੇ ਹਥਿਆਰਾਂ ਨਾਲ ਜੀ ਡੇ ਟੇ ਲੈ ਕੇ ਗਏ ਉਹਨਾਂ ਨੂੰ ਮਾਰਨ ਪੈ ਗਿਆ ਜੀ ਉੱਤੇ ਕੇ ਜੀ ਜਦੋਂ ਉਹਨਾਂ ਨੂੰ ਪਤਾ ਲੱਗਾ ਉਦੋਂ ਵੀ ਬੰਦੇ ਦਾ ਹੀ ਮਾਰ ਮਾਰ ਕੇ ਬੁਰਾਹਾ ਕਰਦੇ ਰਹੇ ਜੀ ਜੋ ਇਸ ਨੂੰ ਢਾਣ ਕੇ ਇਹਨਾਂ ਨੂੰ ਮਿਲੂ ਵੀ ਪੁੱਟਿਆ ਨਾਮ ਮੇਰੇ ਰਜਿਸਟਰੀ ਤੇ ਉਹਨਾਂ ਨੂੰ ਵੀ ਪੈ ਗਿਆ ਇਹ ਪਤਾ ਨਹੀਂ ਜੀ ਕੋਈ ਆਪਣੀ ਰੰਜਿਸ਼ ਹੀ ਰੱਖਦੇ ਹੈ ਮੇ ਨਾਮ ਹੈ ਜੀ ਮੇਰੇ ਡੈਲੀ ਨੂੰ ਕੋਰੇ ਤੇ ਇਹਨਾਂ ਨੇ ਕੰਮ ਕਰਤਾ ਜੀ ਕੋਈ ਗੱਲ ਹੈ ਉਹਨਾਂ ਨਾਲ ਦੇ ਬਾਹਰ ਗੱਲ ਕਰ ਸਕਦੇ ਸਾਡੇ ਨਾਲ ਕਰੀ ਸਾਡੇ ਨਾਲ ਗੱਲ ਕਰਦੇ ਬੰਦੇ ਬਿਠਾਉਂਦੇ ਕੋਈ ਵੀ ਕਰਦੇ ਗੱਲ ਦਾ ਹੱਲ ਹੁੰਦਾ ਹੈ ਜੀ ਪ੍ਰਸ਼ਾਸਨ ਕੀ ਕਹਿਣਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਇਹ ਕਹਿਣਾ ਚਾਹੁੰਦਾ ਹੈ ਕਿ ਆ ਦੋਵੇਂ ਮਿਲਣਾ ਚਾਹੀਦਾ ਜੀ ਇਨਸਾਫ ਮਿਲਣਾ ਚਾਹੀਦਾ ਕੱਲ ਮੈਂ ਕੰਮ ਮਾ ਜਾਣਾ ਬਾਹਰ ਅੰਦਰ ਜੀ ਫੇਰ ਘਰਾਂ ਦੇ ਕੁੜੀਆਂ ਨੂੰ ਮਾਰਨ ਬੈਠੇ ਕੁੜੀਆਂ ਦੀ ਉਹ ਵੀ ਤੇਜ ਹੀ ਮਾਰ ਕੁੜੀਆਂ ਦੇ ਮੱਤੇ ਤੇ ਡੰਡੇ ਮਾਰੇ ਤੇ ਮੰਮੀ ਐਂ ਨੂੰ ਬੈਗਦੇ ਇਹ ਘਰਾਂ ਆ ਕੇ ਜਦੋਂ ਆਏ ਤੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਪੂਰੀ ਕਰ ਦਿੱਤੀ ਨਹੀਂ ਜਿੱਦੋਂ ਫਿਰ ਉਹ ਸਾਰੀ ਬੰਦੇ ਨੂੰ ਘਟਲ ਕੇ ਤੇ ਬਾਹਰ ਹੀ ਹੀ ਜੇ ਜਾਂਦੇ ਰਹੇ ਜਦੋਂ ਬਾਹਰ ਨਿਕਲੇ ਤਾਂ ਹੀ ਮਾਰ ਹੀ ਜਾਣਾ ਜੀ ਮੈਨੂੰ ਅਹਿਸਾਸ ਹੋ ਗਿਆ ਕਿ ਤੈਨੂੰ ਕਾਸਟਰ ਕੋ ਪੁੱਛੀ ਤੇ ਮੋਰੀ ਦੀ ਫਰਾਂਚੀ ਸੀ ਪਤਾ ਨਹੀਂ ਕਿ ਇਹ ਪੀਚ ਕਰਿਆ ਉਹਦੇ ਆਪੇ ਇਹਦੇ ਮੇਰਾ ਭਰਾ ਗੁਗਾਰ ਸੀਗਾ ਮੇਰਾ ਵੱਡਾ ਭਰਾ ਸ਼ਕਤ ਗੁਗਾਰ ਸੀਗਾ ਤੇ ਉਹਨੂੰ ਡਾਟਾਪਨ ਦੱਜ ਰਿਆਂ ਤੇ ਫੇਰ ਉਹ ਆਪਣੀ ਜੰਗਰਾਂ ਦੇ ਬਾਬੇ ਚੱਕਰ ਲਾਇਆ ਫੇਰ ਇੱਕ ਬਾਬੇ ਕੋਲ ਜਾ ਰਿਹਾ ਸਿ ਬਾਬੇ ਕੋਲ ਅੱਜ ਵੀ ਕੋਰਾਂ ਦੇ ਕੋਸ਼ਿਸ਼ ਕੀਤੀ ਉਹਨਾਂ ਨੇ ਮੈਂ ਤਾਂ ਠੀਕ ਹੈ ਜੀ ਬਾਬੇ ਆ ਤੇ ਕੋਈ ਬਾਬੇ ਚੱਕਰ ਕਰਾ ਲਓ ਕਿ ਉਹਨੂੰ ਮੇਰਾ ਬਾਬਿਆਂ ਦਾ ਐ ਸ਼ਿੰਗਾਤਾ ਕੋਈ ਦਿਮਾਗ ਤੇ ਗਰੀਬ ਹੋਸ ਘਰ ਦਾ ਕਿ ਤੁਹਾਡੇ ਘਰ ਦੇ ਆ ਹੀ ਕਿਤੇ ਲੈ ਠੀਕ ਹੈ ਜੀ ਉਹ ਨਾਲ ਇਤਰਾਵਰਾ ਵੇ ਖੜੜ ਪਾਤਾ ਉਹਨੂੰ ਕਿਹਾ ਚੱਕੇ ਹੋ ਹਸਪਤਲ ਨਾਲ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਪਾਵੇ ਜਾਣ ਦਿੱਤਾ ਪਤਨ ਘਰ ਦਾ ਮੇਰੇ ਭੀਜਾ ਛੱਕਾ ਪਰਚਾਈ ਮੇਰੀ ਮੈਸੂਰੂ ਦਿੱਲੀ ਜਾਣਾ ਮੈਂ ਦੂਜੇ ਭਰਾਵਾਂ ਨੂੰ ਜਾਣਾ ਵੀ ਇਹਨੂੰ ਕਿਹਾ ਛੱਡ ਲਈਏ ਲੇਕਰ ਕਿਤੇ ਨਹੀਂ ਪਾਵੇ ਜਾਣ ਦਿੱਤਾ ਠੀਕ ਹੈ ਜੀ ਫਿਰ ਅਸੀਂ ਵੀ ਕਿਹਾ ਵੀ ਜੀ ਪਹਿਲੀ ਪ੍ਰੋਬਲਮ ਆ ਤਾਂ ਅਸੀਂ ਪੈਸੇ ਦਾ ਵੀ ਰਿਜਰਵਡ ਕਰਨਾ ਹੈ ਤੁਸੀਂ ਇਹਨੂੰ ਕਿ ਚੰਗਾ ਛੱਡ ਲਿਓ ਜੇ ਭਰਾਵਾਂ ਨੂੰ ਪੁੱਛਣਾ ਤਾਂ ਮੈਂ ਭਜਾਈ ਨਾ ਕਹਣਾ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਭਰਾਵਰੇ ਵਿੱਚ ਵਿੱਚ ਰੰਦਾ ਰੰਦਾ ਰਹਿ ਗਿਆ ਅੱਥੋਂ ਤੱਕ ਕੀ ਕੀ ਬਾਬੇ ਦਾ ਡੇਲੀ ਬਾਹਰ ਆਣਾ ਰਾਤ ਨੂੰ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਹਾਨੂੰ ਪਤਾ ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਇਹਨਾਂ 15 20 ਦਿਨ ਠੀਕ ਹੈ ਜੀ ਤੁਹਾਨੂੰ ਘਰ ਆਣਾ ਬੰਦ ਕਰਤਾ ਭਰਾ ਮੇਰਾ ਅੰਦਰ ਹੀ ਕਿਤੇ ਨਾ ਘਟਣੇ ਵਾਲਾ ਨਾ ਤੁਹਾਨੂੰ ਭਰਾਵਾਂ ਨੂੰ ਅੰਦਰ ਹੀ ਜਾਂਦਾ ਨਾ ਮੱਲੇ ਨੂੰ ਕੋਈ ਨੂੰ ਅੰਦਰ ਨਹੀਂ ਜਾਂਦਾ ਨਾ ਤੇ ਬਾਪਾ ਨੇ ਪਤਾ ਨਹੀਂ ਕੀ ਹੁਣ ਸਮਝਾਂਦਾ ਰਿਹਾ ਕੀ ਕਰਦਾ ਰਿਹਾ ਮੇਰੀ ਭੁਹਾਈ ਭੂਲੀ ਭਲੀ ਭਰਾ ਭੀਜੀ ਮੇਰੇ ਅੱਗੇ ਤਾਂ ਲਿਆ ਮੈਂ ਉਹਦੀ ਕਹਿਦਾ ਰਿਹਾ ਵੀ ਇਹ ਤਾਂ ਮੁੱਦਾ ਨਹੀਂ ਗੱਲ ਪਤਾ ਹੀ ਆ ਤੇ ਮੈਂ ਮੇਰੇ ਤੇ ਸ਼ਤਰ ਗੇਰੀ ਵਾਲੋ ਕੋਈ ਸਿੱਕਾ ਭਜਾਣਾ ਕੋਲ ਆ ਕੇ ਗਿਆ ਰਿਆ ਗਿਆ ਛੱਡੋ ਲੇਕਿਨ ਹੁਣ 15 ਦਿਨ ਬਾਪੇ ਹੁਮਲ ਬਾਪੇ ਨਾਲ ਕਿ ਮਨਾ ਕਰਤਾ ਤੇ ਕਿਸੇ ਨੂੰ ਮੰਦਰ ਨਹੀਂ ਆਉਂਦਾ ਜਾਂ ਜਦ ਹੀ ਉਹਨੂੰ ਅਰਡੀਮਲ ਲੋੜ ਕਿਸੇ ਛਿਆਣੀ ਡਾਕਟਰ ਦੀ ਠੀਕ ਹੈ ਇਹ ਕੇ ਹਸਪੀਟਲੋਂ ਉੜੀ ਗਵ ਜਿੰਨਾ ਨਹੀਂ ਜਾਣ ਦਤਾ ਠੀਕ ਹੈ ਜੀ ਡਾਕਟਰ ਕੀ ਹੋ ਗਿਆ ਹੈ ਬੜੇ ਬਾਰੇ ਕਹਾ ਕਿ ਯਾ ਤਰੀਨ ਕੋ ਚੰਗੇ ਹੋ ਡਾਕਟਰ ਕੋਈ ਇਨਾ ਜਾਣਦਾ ਬਾਬੇ ਨਾਲ ਪਤਾ ਕੀ ਅੱਜ ਕੱਦ ਹੈ ਕਿ ਦਿੱਲੀ ਰਾਜ ਨੂੰ ਤੇ ਦਿੱਲੀ ਰਸੂਲ ਸੁਣਦਾ ਆਏਗਾ ਜੇ ਨਹੀਂ ਅੱਥ ਤੱਕ ਹੋ ਗਿਆ ਨਹੀਂ ਭਰਾ ਮੇਰਾ ਪੂਰੇ ਹੋ ਗਏ ਠੀਕ ਹੈ ਜੀ ਇਹ ਭਰਾ ਮੇਰਾ ਕੋਈ ਨਹੀਂ ਭੀਜੇ ਪੁੱਛਿਆ ਵੀ ਕਿੰਨਾ ਚਿਰ ਕਾ ਨੂੰ ਹੰਟਰਾਲ ਮਿਲਣਾ ਹੈ ਭਰਾ ਗੁੰਬਾਰ ਹੈ ਭਰਾ ਗੁੱਠਿਆ ਜਿੰਦਾ ਤੇ ਜਮਰਾ ਨੂੰ ਹੀ ਮਿਲਣਾ ਹੈ ਕਿ ਇਹ ਗੈ ਨਹੀਂ ਜੀ ਬਾਬੇ ਨੇ ਮਨਾ ਕਰਤਾ ਸਾਨੂੰ ਹੀ ਬਾਬੇ ਨੇ ਮਨਾ ਕਰਤਾ ਕਿ ਕਿਸ ਨੂੰ ਅਧਰ ਮਿਲਣਾ ਤਾਂ ਕਿ ਬਾਬੇ ਨੂੰ ਬਾਬੇ ਨੇ ਇਹ ਕਹਾ ਕਿ ਇਹਨਾਂ ਤੋਂ ਮਾਇਦ ਕੰਮ ਕਰਨਾ ਚਾਹੀਦਾ ਹੈ ਨਾ ਇਹਨਾਂ ਦੇ ਉਹਦੇ ਬਾਬੇ ਵਿਚ ਲੱਗੂ ਭਰਾ ਮੰਤਰੀ ਬਰਾਤਾ ਕਿ ਸਵਾਰੀ ਨਾ ਗਿਆ ਜੀ ਠੀਕ ਆਏ ਬੇ ਚੁੱਪ ਗਾਰੇ ਜਿਹਨੂੰ ਆਈ ਜਦੋਂ ਆਈ ਭਰਾ ਬੁਢਾ ਹੋ ਗਿਆ ਤੁਹਾਡੇ ਮਹੱਲੇ ਦੇ ਆਡੇ ਨੇਾਰੇ ਅੰਦਰ ਗਏ ਆ ہے تو بابا اندر بھٹ رہے ہیں کہ اندر گیٹ باندھی بابا گیٹ نہیں بولا نہیں تھا مارا دسو یہ کی چکر آئی ہے پھر بابا نے پاہ لگا تھا مباچ کہ یہ بابا نیا بابا پھر آخر پورا ہو گیا پھر پھر آخر پورا گیا بابا پھر موقع ہوتی پھر آئیں چپ کاری پھر آخر آیا کھلر کی بھائی بابا نے کسی پھر آئیں چپ کاری پھر لے کہ یہ کہا ہے چھوٹو یا جو ہو گیا ہو گیا پھر یہ کہا جو ہو گیا ہو گیا ਆਹੇ ਉੱਤੇ ਤੇ ਉੱਤੇ ਫੇਰ ਕੁੜੀ ਆਦੀ ਧੀ ਜਾਈ ਤੇ ਉਹਨਾਂ ਕਹਾਂ ਵੀ ਮਿਉਨੇ ਮੇਰਾ ਭਰਾ ਦੇ ਮੇਰਾ ਪਿਓ ਦੇ ਆਹ ਕਿੱਥੋਂ ਲਈਏ ਜੀ ਤੁਹਾਡੀ ਮੰਨੀ ਮੇਰੇ ਧੀਜੇ ਨਾਲੇ ਨਾਮ ਭਜਾਣਾ ਮੰਨੀ ਮੈਂ ਮਤ ਭਰਾ ਦਿੰਦਾ ਆਇਆ ਤੇਰੇ ਨਾਲ ਭਲੇ ਸ਼ਹਾਰਾ ਪਿੰਡ ਕਾ ਇਕੱਠੇ ਹੋਏ ਰੇ ਕਹਿੰਦੇ ਚੁੱਪਾ ਰੋ ਕੁੜੀ ਨਾ ਸ਼ਰਮ ਨਾਲ ਗਦੀ ਮੇਰਾ ਨਾਮ ਆ ਨੀ ਮੋਨੇ ਮੇਰਾ ਪਿਓ ਦੇ ਮੋਨੇ ਮੇਰਾ ਪਿਓ ਦੇ ਕੰਡਾ ਜਦ ਕਰ ਹੋ ਗਈਆ ਤੇਨ ਵਾਇਪਾ ਲੀ ਪਾਦੇ ਰਹਿਣਾ ਨੂੰ ਟੈਮ ਪਾ ਤੇਰਾ ਵੀ ਤੋ ਲੇ ਖਰਾਵਾ ਛੱਕਿਆ ਕਾ ਤੇਰਾ ਮੇਰੀ ਭਰਾਣਾ ਨਹੀਂ ਦੁਸਮੀ ਦਾ ਨਾ ਮੇਰੀ ਭਰਾਣਾ ਦੁਸਮੀ ਨਾ ਪਰਜਾਇ ਨਾ ਦੁਸਮੀ ਮਿਲ ਕੇ ਇਹਦਾ ਕੋਈ ਦੁਸਮੀ ਨਹੀਂ ਆ ਕਿਉਂਕਿ ਮੈਂ ਭਰਾ ਕੋ ਜਿੱਦਾ ਸ਼ੀਰੇ ਸਾਮੀ ਭਰਾ ਵੀ ਖਬਰ ਦੇ ਲੈਣੀ ਭਰਾਣਾ ਦਲਾਵਾ ਚਲਾਣਾ ਅਜੋ ਤਾਂ ਗੁੰਡਾ ਉਹ ਹੀ ਮਾਲੀ ਜਿੱਤੇ ਆਈ ਗਿਆ ਪੁਜਾਈ ਗਿਰ ਮੰਦਰੀ ਨਹੀਂ ਨਾ ਠੀਕ ਆ ਨਾ ਠੀਕ ਆ ਜਿੰਮਲੇ ਕੁਛ ਨਾ ਨਾ ਠੀਕ ਆ ਪਾਚੇਗਾ ਤਾਂ ਇੱਕ ਹੀ ਬਾਬਾ ਸਹਿਕਾਰ ਕਰੇ ਬਾਬੇ ਬਾਰੇ ਨੂੰ ਪਾ ਲਗਾ ਕਿ ਇਹ ਬਾਬਾ ਜਿਹੜਾ ਜਨਾਨੀਆਂ ਨਾਲ ਆ ਸਕੀ ਉਹ ਇਹਨੇ ਪਹਿਲੇ ਵੀ ਦੋ ਵਾਰ ਜਿੱਤੀਆਂ ਹਾਲੀਆਂ ਇੱਕ ਰਾਜਪੂਤ ਜਨਾਨੀ ਕੱਢ ਕੇ ਲੈ ਗਈ ਸਾਨੂੰ ਇਹ ਬੰਦੇ ਪਹਿਲੇ ਦੇਖਿਆ ਕਿ ਥਾ ਚਾਹਰ ਦੇ ਅਮੀ ਕੁੜੀਆਂ ਵਿੱਚ ਭੜ ਕੋੜੇ ਬਹੁਤ ਪੰਦਾ ਹੈ ਜਨਾਨੀਆਂ ਮੇਰੀ ਭਤੀਜੀ ਆ ਇੱਕ ਘਰ ਬੈਠੀ ਜੇ ਕੋ ਜਵਾਨ ਭਤੀਜੀ ਆ ਜੀ ਆਈਂਦਾ ਬਾਬੇ ਨੇ ਪਤਾ ਜਾਂ ਤੁਮਾਰ ਕੀ ਤੁਠੜਦਾ ਫਿਰ ਉਹਦੇ ਬਾਝੋਂ ਨਾਂ ਲੱਗ ਗਿਆ ਸਾਡੇ ਘਰ ਵਿੱਚ ਖਲਮੀ ਕੱਗੀ ਆਹ ਚੁੱਪ ਗਾਰੇ ਹੁਣ ਬਾਬਾ ਕੱਲ ਪਸਣਾ ਫੇਰ ਢਿਲੀ ਰਾਤ ਕਾਰ ਆਣ ਦੇਣਾ ਢਿਲੀ ਰਾਤ ਕਾਰ ਆਣ ਦੇਆ ਪਤਾ ਕੀ ਕਰਦੇ ਨੇ ਇਹ ਠੀਕ ਹੈ ਜੀ ਤੇ ਬਾਬੇ ਨੂੰ ਬਾਹਰ ਬਾਹਰ ਗੇਰਾਈ ਤੇ ਮੈਂ ਜੋ ਪੜਿਆ ਬਾਬਰ ਬਾਹਰ ਮੈਂ ਪੁੱਛਿਆ ਪਪਾ ਜੀ ਤੁਹਾਡੇ ਘਰ ਕੀ ਹੈ ਬੰਗਾ ਵੈਗਾ ਨਾ ਹੜੀ ਜੁਆਤੀਆਂ ਪਹਿਨਣਾ ਨੇ ਅਤਲੀਏ ਕੀ ਕਰ ਤੇ ਗਿਓ ਰੋਗ ਦਾ ਨਾਮ ਕੀ ਕਹੀ ਤੇ ਬਾਅਦ ਜੋ ਮੱਝੇ ਗਾ ਕੁਮ ਕੋਲ ਕਹਾਂ ਮੈਂ ਪੁੱਛਣਾ ਫੇਰ ਮਰਨ ਉਸੜ ਗਿਆ ਕਾਂਗੇ ਵੇ ਪ੍ਰਾਨ ਬੀਰੀ ਮੈਂ ਹੱਲਦੀ ਤੇ ਬੋਦੇ ਤੇ ਕੱਚੀ ਕਾ ਛੋਟੀ ਜੀ ਤੇ ਬਾਬਾਏ ਮੁਸਲਮਾਨ ਆਣਾ ਪਤਾ ਕਿਥੋਂ ਦਾ ਆਇਆ ਸਮਝ ਨਹੀਂਦਾ ਠੀਕ ਆ ਤੁਸੀਂ ਆੜੇ ਨੂੰ ਜਾਣਾ ਜਾਓ ਪਰ ਆਪਣਾ ਕੋਈ ਦੇਖੋ ਜੀ ਨਾ ਬਈ ਸਿਆਣਾ ਨਾ ਕਰੋਗੇ ਫਿਰ ਬਾਬੇ ਰਥਬਾਈ ਹੋਏ ਬਾਬੇ ਕੋ ਉੱਚੇ ਜਾਪੂ ਜਾਈ ਤੇ ਮੇਰੀ ਕਮੀਕਾ ਬਰਾ ਦੁਕਾਨ ਦੇ ਵਾਲੀ ਕਮੀਕਾ ਨਹੀਂ ਜੀ ਮਤਲਬ ਉਹਦੇ ਮਾਰ ਜਾਂਦਾ ਤੇ ਪੱਕੇ ਬਾਹ ਕੱਢੀਵੇ ਮੇ ਪਰਾਣੀ ਨੇ ਕੋਈ ਜਾਨ ਨਹੀਂ ਦੇਖੂਗੀ ਤੇ ਫਿਰ ਮਤਲਬ ਇਹ ਬਾਬੇਰੇ ਮੇ ਕੋ ਖੋਗੇ ਮੇਰੇ ਮਾਰੀਆਂ ਤੇ ਮੈਰੀ ਮਾਰੀਆਂ ਫਿਰ ਉਹਦੇ ਵਿੱਚ ਪਾਗਲ ਇਕੱਠੇ ਹੋਗੇ ਉਹਦੇ ਬਾਅਦ ਉਹ ਧੀ ਜੀ ਮੇ ਲਾਗੀ ਤੇ ਫਿਰ ਵਿੱਚ ਵਿਚਾਰੇ ਤੇ ਧੀ ਜੀ ਭੱਜ ਗਈ ਇੱਕ ਦੀ ਬਾਕੀ ਹੋਰ ਮੈਂ ਬੁੜੇ ਨੂੰ ਪਤੀਜੇ ਨੂੰ ਕਹੇ ਨੂੰ ਆਪਣੀ ਗਾਣ ਨਾਮ ਕਰੇ ਨਾ ਹੀ ਗਿਆ ਤੇ ਨਾਮ ਉਹਨੂੰ ਕਹੇ ਉਹਨਾ ਗਿਆ। ਡਾਕਟਰ 인ਦਰਜੋਤ ਸਿੰਘ। ਹਾਂਜੀ। ਦੱਸਿਆ ਗਿਆ ਕਿ ਸਿੱਧੇ-ਸਿੱਧੇ ਜਾਰੀ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹਨਾਂ ਚਰਨੋਂ ਕਾਫੀ ਘਟਿਆ ਕੱਲਾ ਸਿਰਿਆ ਹੁੰਦਾ ਤੇ ਫਟਾਏ ਦੇ ਵੀ ਨਹੀਂ ਆ। ਫਟਾ ਲੱਗੀਆਂ ਕਾਫੀ ਲੱਗੀਆਂ ਨੇ ਜਿੱਦੋਂ ਕਹਿੰਦੇ ਕਿ ਮੋਰਾ ਬੋਡਾ ਨਹੀਂ ਚੱਲਦਾ ਖੱਬਾ ਮੋਡਾ ਨਹੀਂ ਚੱਲ ਰਿਹਾ। ਸਿਰਜੀ ਕੋਨ ਨਹੀਂ ਜ ਖੂਨ ਨਿਕਲ ਰਿਹਾ ਸੋਜ ਵੀ ਹੈਗੀ ਹੈ ਤੇ ਨੁਕਸਾਨ ਤੇ ਹੋਇਆ ਤਾਂ ਸਮਾਜੀ ਦਾ 12 ਉਹ ਐਕਸਟਰਾ ਦਾ ਸਿਰਫ 10 ਰੁਪਏ ਦੇ ਜਾਣਗੇ ਜਿੱਥੋਂ ਭਰ ਗਿਆ ਕਿਤੇ ਕੋਈ ਫ੍ਰੈਕਚਰ ਕ੍ਰੈਕ ਤਾਂ ਨਹੀਂ ਆਇਆ ਮੋਢੇ ਤੇ ਤੇ ਕੋਹਣੀ ਦੇ ਪਰ ਜੋ ਵੀ ਹੈ ਗਲਤ ਹੈ ਸਮਾਜ ਵਿੱਚ ਐਵੀਂ ਚੀਜ਼ਾਂ ਨਹੀਂ ਹੋਣੀ ਚਾਹੀਦੀ ਕਿ ਇੱਕ ਸਮਾਜ ਆਪੰਦੇ ਨੂੰ ਕੋਈ ਇਸ ਤਰ੍ਹਾਂ ਗਲਤ ਕਰ ਕਾਨੂੰਨ ਦਾ ਡਰ ਹੋਣਾ ਚਾਹੀਦਾ ਸੱਤ ਸੱਤਾ ਵਿੱਚ ਲਿਖੀਆਂ ਜਿਹੜੀਆਂ ਠੀਕ ਹੈ ਮੈਂ ਸੱਤ ਸੱਤਾ ਲਿਖ ਲਿਆ ਜੀ ਜਦਨ ਚੋਂ 2 3 ਤੇ ਕਾਫੀ ਮਤਲਬ ਇਹੀਆਂ ਦਾ ਉੰਨੀ ਵਾਲੀ ਮੋਢੇ ਵਾਲੀ ਤਾਂ ਕਹਿ ਰਹੇ ਨੇ ਕਿ ਮੇਰੇ ਕੋ ਬੋਟਾ ਨਾ ਤੁੰਦੀ ਵੈਸੇ ਲਿਉਂ ਜਾ ਤੇ ਕੋਈ ਮਲੇ ਚੱਲ ਨਹੀਂ ਰਹੀ ਉਹ ਤਾਂ ਫਿਰ ਐਸੇ ਜੇ ਕੋਈ ਦੱਸ ਸਕੋ ਜੇ ਉੱਥੋਂ ਪਾਲ ਗਿਆ ਕਿ ਕੋਈ ਅੰਦਰ ਹੱਡੀ ਤੇ ਨਹੀਂ ਟੁੱਟੀਆਂ ਕੋਈ ਉਹ ਸਾਡਾ ਮੇਨ ਗੰਮੀਰ ਨੇ ਵਾਟ ਜੇ ਕੋਨੀ ਲਾ